ਪੰਜਾਬ ਹੋਮਗਾਰਡਜ਼ ਦੀ ਰਿਟਾਇਰਡ ਮੁਲਾਜ਼ਮ ਜਥੇਬੰਦੀ ਵੱਲੋਂ ਸਰਕਾਰ ਪਾਸੋਂ ਆਪਣੀਆਂ ਮੰਗਾਂ ਮਨਵਾਉਣ ਲਈ ਅੱਜ ਡੀਸੀ ਦਫ਼ਤਰ ਸੰਗਰੂਰ ਨਾਲ ਮੁਲਾਕਾਤ ਕਰ ਉਹਨਾਂ ਨੂੰ ਪੰਜਾਬ ਸਰਕਾਰ ਦੇ ਨਾਮ ਆਪਣਾ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਹੋਮਗਾਰਡਜ਼ ਦੇ ਰਿਟਾਇਰਡ ਮੁਲਾਜ਼ਮ ਆਗੂਆਂ ਨੇ ਦੱਸਿਆ ਕਿ ਅਠਵੰਜਾ ਸਾਲ ਦੀ ਉਮਰ ਤੱਕ ਸੇਵਾਵਾਂ ਨਿਭਾਉਣ ਦੇ ਬਾਵਜੂਦ ਵੀ ਰਿਟਾਇਰਮੈਂਟ ਦੌਰਾਨ ਸਰਕਾਰ ਵੱਲੋਂ ਉਹਨਾਂ ਨੂੰ ਪੈਨਸ਼ਨ ਜਾਂ ਕੋਈ ਹੋਰ ਵਿੱਤੀ ਸਹੂਲਤ ਨਹੀਂ ਦਿੱਤੀ ਜਾਂਦੀ, ਜਿਸ ਕਰਕੇ ਉਹਨਾਂ ਨੂੰ ਮਜਬੂਰਨ ਖਾਲੀ ਹੱਥ ਵਾਪਸ ਘਰ ਜਾਣਾ ਪੈਂਦਾ ਹੈ। ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਛੇ ਅਪ੍ਰੈਲ ਤੱਕ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹ ਸੱਤ ਅਪ੍ਰੈਲ ਨੂੰ ਸੰਗਰੂਰ ਵਿਖੇ ਗੁਪਤ ਐਕਸ਼ਨ ਉਲੀਕਣ ਲਈ ਮਜਬੂਰ ਹੋਣਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਆਪ ਸਰਕਾਰ ਦੀ ਹੋਵੇਗੀ।
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਕ੍ਰਿਸ਼ਨ ਦੇਵ ਹੈ, ਪਿੰਡ ਭੂਲਣ, ਜ਼ਿਲ੍ਹਾ ਸੰਗਰੂਰ। ਸਾਡੀ ਪੰਜਾਬ home guard retired association register number ਇੱਕ ਸੌ ਸੈਂਤੀ। ਸਾਡੇ ਮੰਗ ਪੱਤਰ ਅੱਜ ਮਾਨਯੋਗ ਡੀਸੀ ਸਾਹਿਬ ਸੰਗਰੂਰ ਦੇ ਦਫ਼ਤਰ ਦੇ ਵਿੱਚ ਅਸੀਂ ਹਾਜ਼ਰ ਹੋਏ ਹਾਂ। ਅਸੀਂ ਆਪਣੀਆਂ ਮੰਗਾਂ ਸੰਬੰਧੀ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ। ਜਿਹੜੇ ਸਾਡੇ ਪੰਜਾਬ ਹੋਮਗਾਰਡ ਦੇ ਜਵਾਨ ਰਿਟਾਇਰ ਹੋਣ ਤੋਂ ਬਾਅਦ ਪੈਂਤੀ ਜਾਂ ਚਾਲੀ ਸਾਲ ਨੌਕਰੀ ਕਰਨ ਦੇ ਬਾਵਜੂਦ ਤਾਂ ਉਹ ਆਪਣੇ ਘਰਾਂ ਨੂੰ ਖਾਲੀ ਹੱਥ ਜਾਂਦੇ ਹਨ, ਜਿਨ੍ਹਾਂ ਨੂੰ ਕੋਈ ਵੀ ਪੈਨਸ਼ਨ ਜਾਂ ਮਾਨ ਭੱਤਾ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਇਹਨਾਂ ਦਾ ਬੁੱਢੇਪੇ ਵਿੱਚ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਹੋ ਜਾਂਦਾ ਹੈ। ਅਸੀਂ ਮਾਨਯੋਗ ਚੀਮਾ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਅਤੇ ਹੋਰ ਕਈ ਮੰਤਰੀਆਂ ਨੂੰ ਮਿਲੇ ਹਾਂ, ਪਰ ਸਾਨੂੰ ਕਿਸੇ ਨੇ ਵੀ ਮਾਨ ਭੱਤੇ ਬਾਰੇ ਕੋਈ ਵੀ ਹੁੰਗਾਰਾ ਨਹੀਂ ਮਿਲਿਆ, ਜਿਸ ਕਰਕੇ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਵੀ ਸਾਡਾ ਮਾਨ ਭੱਤਾ ਛੇਤੀ ਤੋਂ ਛੇਤੀ ਲਾਇਆ ਜਾਵੇ ਤਾਂ ਜੋ ਸਾਡਾ ਗੁਜ਼ਾਰਾ ਹੋ ਸਕੇ। ਜੇਕਰ ਇਹਨਾਂ ਨੇ ਸਾਡੇ ਸਮੇਂ ਸਿਰ ਛੇ ਚਾਰ ਦੋ ਹਜ਼ਾਰ ਪੱਚੀ ਤੱਕ ਕੋਈ ਸਾਡੀ ਮੰਗ ਮਨਜ਼ੂਰ ਨਹੀਂ ਕੀਤੀ ਤਾਂ ਅਸੀਂ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਕਿਸੇ ਵੀ ਸਮੇਂ ਕਿਸੇ ਵੀ ਰੋਡ ਤੇ ਸੰਗਰੂਰ ਵਿਖੇ ਰੋਸ ਪ੍ਰਗਟ ਕਰਾਂਗੇ। ਜੇਕਰ ਕੋਈ ਧਰਨੇ ਵਿੱਚ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ। ਧੰਨਵਾਦ ਜੀ।
ਸਾਹਿਬ ਨੂੰ ਆਪਣਾ ਮੰਗ ਪੱਤਰ ਦੇ ਚੁੱਕੇ?
ਹਾਂਜੀ, ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦਿੱਤਾ ਗਿਆ ਜੀ।
ਮਿੱਤ ਸਿੰਘ ਨਾਂ ਜੀ ਮੇਰਾ, ਪਿੰਡ ਭਾਮਾਬੱਦੀ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਜੀ ਵੀ ਅਸੀਂ ਅਠਵੰਜਾ ਅਠਵੰਜਾ ਸਾਲ
ਸੜਕਾਂ ਤੇ ਰਹੋ।
ਸੜਕਾਂ ਤੇ ਡਿਊਟੀਆਂ ਕਰਕੇ, ਡਿਊਟੀਆਂ ਕਰਨ ਦੇ ਬਾਵਜੂਦ ਵੀ ਰਿਟਾਇਰਮੈਂਟ ਜਾਂਦੇ ਹਾਂ, ਸਾਨੂੰ ਕੋਈ ਵੀ ਮਾਨ ਸਨਮਾਨਤ, ਨਾ ਕੋਈ ਭੱਤਾ, ਨਾ ਕੋਈ ਹੋਰ ਕੁਛ ਨਹੀਂ ਦਿੱਤਾ ਜਾਂਦਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਸਾਡੀਆਂ ਮੰਗਾਂ, ਜੋ ਭੱਤਾ ਬਣਦਾ ਸਾਡਾ ਭੱਤਾ ਦਿੱਤਾ ਜਾਵੇ ਸਾਨੂੰ, ਅਸੀਂ ਗੁਜ਼ਾਰਾ ਕਰ ਸਕੀਏ, ਸਾਨੂੰ ਸੜਕਾਂ ਤੇ ਰੋਣ ਲਈ ਮਜਬੂਰ ਨਾ ਕੀਤਾ ਜਾਵੇ।
ਸਾਡੀਆਂ ਮੰਗਾਂ ਮੰਨ
ਬੇਨਤੀ ਕੀਤੀ ਜਾਂਦੀ ਹੈ ਵੀ ਸਾਨੂੰ ਜੋ ਬਣਦਾ ਮਾਨ ਭੱਤਾ ਉਹ ਦਿੱਤਾ ਜਾਵੇ। ਅਸੀਂ ਮੰਗ ਪੱਤਰ ਬਹੁਤ ਹੀ ਦੇਤੇ, ਬਹੁਤ ਮੰਗ ਪੱਤਰ ਦੇ ਦਿੱਤੇ ਹੈ। ਕੋਈ ਸ- ਚੀਮਾ ਸਾਹਿਬ ਨੂੰ ਵੀ ਦੇ ਦਿਆ, ਭਰਾ ਸਾਹਿਬ ਨੂੰ ਵੀ ਦੇ ਦਿਆ, ਸਾਰਿਆਂ ਨੂੰ ਮੰਗ ਪੱਤਰ ਦੇ ਦਿਆ। ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਕੁਛ ਨਾ ਕੁਛ ਹੱਲ ਕੀਤਾ ਜਾਵੇ। ਛੇ ਤਰੀਕ ਛੇ ਚਾਰ ਦੋ ਹਜ਼ਾਰ ਪੱਚੀ ਨੂੰ ਜੇ ਸਾਡਾ ਮੰਗ ਪੱਤਰ ਤੇ ਕੋਈ ਗੱਲਬਾਤ ਨਾ ਕੀਤੀ ਤਾਂ ਅਸੀਂ ਸੱਤ ਚਾਰ ਪੰਜ ਸੱਤ ਚਾਰ ਪੱਚੀ ਨੂੰ ਮਜਬੂਰ ਹੋ ਕੇ ਸੜਕਾਂ ਤੇ ਉਤਰਾਂਗੇ। ਇਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।